ਪਿਆਰ ਵਿੱਚ ਭੇਜ ਕੇ ਗੁਰੂ ਘਰ ਦੀਆਂ ਸੇਵਾਵਾਂ ਆਰੰਭ ਕੀਤੀਆਂ।
ਕੀ ਲੈ ਕੇ ਜਾਂਦੇ ਹੁੰਦੇ ਆ?
ਇਹਨਾਂ ਦੀ ਮਿੱਠੀ ਅਤੇ ਨਿੱਜੀ ਯਾਦ ਦੇ ਸੰਬੰਧ ਵਿੱਚ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ।
ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਨਕ ਉਤਰੇ ਪ੍ਰਭ ਸਰਣਾਈ। ਵਾਹਿਗੁਰੂ ਗੋਪਾਲ ਰਾਏ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਖੈ।
ਸਾਥ ਦਿਓਗੇ। ਸਾਰੇ ਨਗਰ ਵੱਲੋਂ ਭੇਜੇ ਗਏ ਮਹਾਂਪੁਰਖ ਉੱਠ ਕੇ ਖੜੇ ਹੋ ਗਏ। ਪਿਆਰ ਵਿੱਚ ਭੇਜੇ, ਕਹਿਣ ਲੱਗੇ, ਸਤ ਬਚਨ, ਪਰ ਇੱਕ ਮੇਰੀ ਬੇਨਤੀ ਹੈ ਮਹਾਰਾਜ। ਸੰਤ ਬਾਬਾ ਕਰਤਾਰ ਸਿੰਘ ਜੀ ਕਹਿਣ ਲੱਗੇ, ਕਿਹੜੀ? ਕਹਿੰਦੇ, ਮਹਾਰਾਜ, ਲੰਗਿਆਣੇ ਨਗਰ ਵਿੱਚ ਜਾਣ ਨੂੰ ਅਸੀਂ ਤਿਆਰ ਹਾਂ, ਪਰ ਜਿਨ੍ਹਾਂ ਨੇ ਆਪ ਜੀ ਦੀਆਂ ਸੇਵਾਵਾਂ ਕਰਨੀਆਂ ਨੇ। ਮੈਂ ਨਹੀਂ ਕਹਿੰਦਾ ਜੀ ਇਹਨਾਂ ਦੇ ਹੁਕਮ ਤੋਂ ਬਿਨਾਂ ਪੱਤਾ ਹਿੱਲਿਆ ਤੇ ਜਾਂ ਅੱਜ ਹਿੱਲ ਰਿਹਾ। ਕੱਲ ਵੀ ਬਾਬਾ ਸੁਖਦੇਵ ਸਿੰਘ ਹੋਰਾਂ ਨੇ, ਪਰਸੋਂ ਵੀ ਤੇ ਰਾਤ ਵੀ ਹਾਜ਼ਰੀ ਭਰਦਿਆਂ ਇੱਕ ਗੱਲ ਕਹੀ, ਮਹਾਰਾਜ, ਤੇਰੇ ਭਾਣੇ ਅੰਦਰ ਤੇਰੇ ਗੁਰੂ ਕੇ ਸਿੱਖ ਭੇਜਿਓ ਦਾਨ, ਜੇ ਉਥੋਂ ਸੇਵਾਵਾਂ ਕਰਦਿਆਂ ਸਾਡਾ ਅਖੀਰਲਾ ਲੰਗਿਆਣੇ ਦੀ ਝੋਲੀ ਵਿੱਚ ਪਾ ਦਿੱਤਾ।
ਬਾਬਾ ਜੰਗ ਸਿੰਘ।
ਸਾਡਾ ਜੀ ਤੁਹਾਡੇ ਬਿਨਾਂ ਨਾ ਵੀ ਲੱਗਿਆ, ਅਸੀਂ ਤੁਹਾਨੂੰ ਮਿਲਣ ਆਇਆ ਕਰਾਂਗੇ। ਗੁਰੂ ਕੇ ਸਿੱਖੋ, ਅੱਜ ਕਿਹਨੇ ਦੀਵਾਨ ਲਗਾਣੇ ਸਨ, ਕਿਹਨੇ ਕੋਟੜੀਆਂ ਦੇ ਭੋਗ ਪਾਣੇ ਸਨ, ਕਿੱਥੇ ਅੱਜ ਕੀਰਤਨ ਕਵਿਤਾਵਾਂ ਦੀ ਵਰਖਾ ਹੋਣੀ ਸੀ।